ਵਿੱਚ ਹਨੇਰਿਆਂ ਲੱਭਦੀ ਫਿਰ ਹੁਣ ਕਰ ਕਰ ਲੰਮੇ ਹੱਥ, ਰੌਸ਼ਨੀਆਂ ਵਿੱਚ ਆਪ ਗੁਆਈ ਤੂੰ ਸੋਨੇ ਦੀ ਨੱਥ। ਕੌਣ ਹੈ ਤੈਨੂੰ ਕਿੱਥੇ ਮਿਲਿਆ, ਦੇਵਾਂ ਕੀ ਜਵਾਬ, ਯਾਦਾਂ ਦੀ ਪੋਥੀ ਦੇ ਬਹਿ ਕੇ ਪਿਛਲੇ ਵਰਕ ਉਲੱਥ। ਦੂਰ ਉਫਕ ਕੇ ਮਿਲ ਜਾਂਦੇ ਨੇ ਧਰਤੀ ਤੇ ਅਸਮਾਨ, ਆਪਣਾ ਆਪ ਪਛਾਣਨ ਖਾਤਰ ਅਰਸ਼ੋਂ ਥੱਲੇ ਲੱਥ। ਇੱਕ ਇੱਕ ਨੂੰ ਮੁੱਢ ਜ਼ਖਮ ਹਜ਼ਾਰਾਂ ਦਿਲਬਰ ਦੀ ਏ ਦੇਣ, ਸਦੀਆਂ ਦਾ ਸਰਮਾਇਆ ਬਣ ਗਈ ਘੜੀਆਂ ਦੀ ਗਲ ਹੱਥ। ਸੱਜਣਾ ਦੇ ਦੁੱਖਾਂ ਦਰਦਾਂ ਵਿੱਚ ਹੁਣ ਦਿਲਜੋਈ ਲੱਭ, ਖੌਰੇ ਕੱਲ੍ਹ ਹੋਵੇ ਨਾ ਹੋਵੇ ਇਹ ਯਾਰਾਂ ਦੀ ਸੱਥ। ਕਾਲੀ ਕੰਧ ਉਸਾਰ ਵਿਖਾਲਣ ਹਨੇਰੇ ਦੇ ਵਸਨੀਕ, ਚੜ੍ਹਦੇ ਵੱਲੋਂ ਚੜ੍ਹਦੀ ਆਵੇ ਉਹ ਸੂਰਜ ਦੀ ਰੱਥ। ਵਾ ਦੀ ਸੂਲੀ ਚੜ੍ਹ ਕੇ ਖਿਡੰਦੀ ਫੁੱਲਾਂ ਦੀ ਖੁਸ਼ਬੂ, ਹੱਸ ਹੱਸ ਮੌਤ ਹੁਲਾਰਾ ਲੈਂਦੇ ਕਾਸ਼ਰ ਜਿਹੇ।